ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਦਿਨ ਪੰਜਵਾਂ ਜੀ ਕਣਕ ਵੱਢਣ ਦਾ ਅੱਜ, ਤੇ ਯਾਰ ਹੋਣੀ ਚੱਲੇ ਲੈ ਕੇ ਟਰੈਕਟਰ ਖੇਤਾਂ ਨੂੰ। ਅੱਜ ਵਾਰੀ ਆ ਗਈ ਜੂਓ ਦੀ। ਚਲੋ ਖੇਤ ਮਿਲਦੇ ਆ ਜਾ ਕੇ ਫਿਰ ਸਾਰੇ। ਲੱਗੇ ਜੀ ਕੰਮ ਕਰਨ ਸ਼ੁਰੂ ਅੱਜ ਫਿਰ ਕਣਕ ਵਢਾਈ ਦਾ। ਚਲੋ ਦੇਖਦੇ ਆ ਫਿਰ। ਕਣਕ ਤਾਂ ਜੀ ਜਮਾਂ ਸੁੱਕੀ ਪਈ ਆ ਕਹਿੰਦੇ। ਆ ਹੈਗਾ ਜੀ ਆਪਣਾ 12 ਕਿੱਲਿਆਂ ਦਾ ਘੇਰਾ। ਚਲੋ ਦੇਖਦੇ ਆ। ਭਾਈ ਕੰਮ ਅੱਜ ਕਣਕ ਵਢਾਈ ਦਾ ਲੈ ਕੇ ਬਾਬੇ ਦਾ ਨਾਮ। ਚਲੋ ਦੇਖਦੇ ਆ, ਭਰਦੇ ਆ ਟਰਾਲੀ 15 ਫੁੱਟੀ, ਫਿਰ ਲਿਆਉਂਦੇ ਆ ਘਰੋਂ ਦੂਜੀ 18 ਫੁੱਟੀ ਹਾਲੈਂਡ ਵਾਲੀ।
ਹੁਣ ਤੋਂ ਐ ਵੇ ਉਰੇ ਪਾਲੀ ਦੇ ਕਿੰਨਾ ਤੂੰ ਲਾਇਆ? ਇੱਕ ਹੀ ਮਹੀਨਾ। ਤੇ ਦੂਜੇ ਦੇ ਕੱਟੀਆਂ ਵਾਲੇ ਦੇ? ਕੱਟੀਆਂ ਵਾਲੇ ਦੇ। ਅੱਛਾ, ਮੂੰਹ ਬੰਦ ਹੈ, ਧੂੜ ਚੜ੍ਹਦੀ ਆ ਤੁਹਾਨੂੰ ਹੈ ਨਾ? ਹੁਣ ਕਿੱਥੇ ਚੱਲੇ ਆ? ਹੁਣ ਕਿਹੜਾ ਉਹਦਾ ਡਲ ਰਹਿੰਦੇ ਆ, ਹੁਣ ਤਾਂ ਇੱਧਰ ਰਹਿਣਗੇ ਜਦੋਂ ਗੇੜਾ ਲਾਵਾਂਗੇ। ਅੱਛਾ।
ਉਰੇ ਆ।
ਨਾ ਕਿਉਂ ਸੰਗ ਲੱਗਦੀ ਆ? ਨਾ ਵੀਡੀਓ ਤੂੰ ਕਿਹੜਾ ਦੱਸ ਹੈਗਾ ਸ਼ੂਟਰ।
ਸ਼ੂਟਰ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ। ਇਹਨੂੰ ਕਹ ਪਾਗਲ ਨੂੰ ਕਹ ਉਧਰੋਂ ਘੁਮਾ ਲਿਆ।
ਨਖਰਾ ਤੇਰਾ।
ਹਾਂਜੀ ਸ਼ਾਹ ਜੀ, ਕਿੱਦਾਂ?
ਵਧੀਆ। ਆ ਜਾ, ਤੈਨੂੰ ਵੀ ਵਲੌਗ 'ਚ ਲੈਨੇ ਆ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ।
ਹਾਂ, ਗੁਰੂ ਵਾਲਾ ਬਣੀਏ ਵੀਰ ਜੀ।
ਕਿੱਦਣ ਕਹੋ, ਕਿੱਦਣ ਕਹੋ।
ਕਿਦਨ ਕੋ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਓ ਨਸ਼ਿਆਂ ਨੂੰ ਤਿਆਗੀਏ। ਓ ਗੁਰੂ ਵਾਲਾ ਬਣੀਏ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਇਧਰ ਆ। ਤੇ ਭੈਣ 11 ਵਜੇ ਚਲਾ ਲਓ ਦਾਰੂ। ਚੱਕ ਲਓ ਛਬੀਲ ਲਾ ਦਿਓ ਅੱਜ ਬਰਫ ਪਾ ਕੇ।
ਚਾਚਾ ਕਿੱਥੇ ਗਿਆ?
ਚਾਚਾ ਇੱਥੇ ਕਿਤੇ ਫੈਲਣਾ ਹੈ। ਰਾਜ ਕਹਾਂ ਚੱਲੇ?
ਸਾਈਡ ਤੇ ਕਰ ਓਏ।
ਇੱਕ ਉਹ ਕਰ ਲੈ, ਵੱਢ ਲੈ, ਵੱਢ ਲੈ ਓਏ।
ਰਾਜੂ, ਬੋਤਲ ਭਰ ਲੈ ਅੰਦਰੋਂ ਜਾ ਕੇ, ਭੱਜ ਠੰਡੇ ਪਾਣੀ ਦੀ। ਬਸ ਠੀਕ ਆ।
ਚੱਲੀਏ। ਲੈ ਰੀਲ ਕੱਢਣੀ ਆ ਤੇਰੀ ਕੱਢੀ।
ਇਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ। ਕਹਿੰਦਾ ਸਨਮ ਫੋਨ ਕਾਹਦਾ ਲੈਤਾ ਇਹਨੂੰ ਘਰਦਿਆਂ ਨੇ?
ਉਹ ਨਹੀਂ ਸਾਲੇ, ਇੰਸਟਾਗ੍ਰਾਮ ਤੇ ਆਈਡੀ ਆ।
ਰੀਲਾਂ ਹੀ ਤੁੰਨੀ ਆਉਂਦਾ, ਰੀਲਾਂ ਹੀ।
ਉਹ ਭੈਣ ਨਾ।
ਕਿੱਦਣ ਕਹੋ, ਕਿੱਦਣ ਕਹੋ ਕਰਾਈ ਆਉਂਦਾ।
ਵਾਟਰ ਠੰਡਾ।
ਇਹ ਕੋਲਡ ਵਾਟਰ।
ਸਾਲਾ ਇਹ।
Cool cool.
ਠੰਡਾ ਠੰਡਾ, ਕੂਲ ਕੂਲ ਵਾਟਰ।
ਉਹ ਹੋਈ ਹੋਈ ਆ, ਇਹਨਾਂ ਨੂੰ ਸਾਲਿਆਂ ਨੂੰ ਉਹਦਾ ਨਹੀਂ ਹੈਗਾ ਵੀ ਉਹ ਮਾਂ ਨੂੰ ਆਪਦੀ ਨੂੰ ਪਵਾ ਲਈਏ ਆਪਦੀ ਟਰਾਲੀ 'ਚ। ਉਹ ਮਾਂ ਦਾ ਕਲੇਜਾ ਡੋਡੋ ਤੇ ਜਾਂਦਾ ਉੱਤੋਂ ਦੀ। ਆਹ ਉਹਦੇ ਸਾਲਾ ਲੱਗਿਆ ਬਲੌਗ।
ਕਾਹਦਾ ਫੋਨ ਲੈਤਾ ਇਹਨੂੰ ਯਾਰ ਤੁਸੀਂ?
ਸਾਲਿਆ ਤੇ
ਚਾਚਾ ਦਾ ਫੋਨ ਫੜੋ ਪਹਿਲਾਂ ਤਾਂ ਯਾਰ ਸਾਰੇ ਜਣੇ।
ਭੈਣ ਨਾ ਤੁਹਾਡੇ ਕੋਲ ਹੀ ਆ ਫੋਨ।
ਸਾਰੇ ਜਣੇ ਰਲ ਕੇ।
ਭੈਣ ਨਾ 15 ਪ੍ਰੋ ਮੈਕਸ ਆ।
ਬੈਟਰੀ ਕਿੰਨੀ ਆ?
ਹੈ?
Battery health?
15 Pro Max natural black, 86% battery. ਭੈਣ ਜਦੋਂ ਬੈਟਰੀ ਸੈੱਟ।
ਉਹ ਜੀਬੀ ਨਹੀਂ ਦੱਸੀ ਕਿੰਨੀ ਆ?
256 GB black colour.
256 ਜੀ ਬਲੈਕ ਕਲਰ, ਠੀਕ ਆ। ਵੇਚਣਾ 20,000 ਦਾ ਓਏ।
ਫੇਰ ਉਹ ਤਾਂ ਆਥਣੇ ਵਿਕਣੀ ਆ।
ਹਰਸ਼ ਓਏ, ਵੇਚਣਾ 20,000 ਦਾ?
ਨਾ ਵੀਰ।
ਫਿਰ ਆਥਣੇ ਇਕੱਠੇ ਇਕੱਠੇ ਹੀ ਵੇਚਾਂਗੇ ਆਥਣੇ ਤੂੰ ਤਲਾਈ ਨਾ।
ਮਸਾਂ ਤਾਂ ਮਿਲਿਆ ਵੀ।
ਅੱਜ ਬਟਰ ਚਿਕਨ ਚੱਲੂ ਸ਼ਾਮ ਨੂੰ ਫਿਰ ਮੰਡੀ 'ਚ।
ਤੇਰਾ ਚੱਲਣਗੇ ਵੀਰਾਂ, ਅੱਜ ਉੱਥੇ ਕੋਈ ਨਹੀਂ ਹੁੰਦਾ।
ਪਾਣੀ ਮੈਨੂੰ ਲਿਆ ਕੇ ਦਿੱਤਾ, ਜਿਹੜਾ ਪੂਰਾ ਕੰਮ ਕਰਦਾ ਬੰਦਾ। ਦੇ ਲਾ ਭੁੱਖਾਂ, ਇਹੋ ਜਿਹੀਆਂ ਭੁੱਖਾਂ ਹੁੰਦੀਆਂ ਵਿਹਲੀਆਂ। ਬੋਤਲ ਹੱਥੋਂ ਖੋਹ ਕੇ ਲੈ ਗਿਆ ਪਾਣੀ ਪੀਂਦੇ ਤੋਂ। ਹਾਂ, ਸ਼ਰਮ ਸ਼ਰਮ ਤਾਂ ਹੈ ਹੀ ਨਹੀਂ ਪੂਰਾ। ਓਏ, ਬੋਤਲ ਲਿਆ ਕੇ ਦੇ ਹੁਣ ਪਾਣੀ ਦੀ ਭਰ ਕੇ। ਸਾਲੀ ਸਾਰੀ ਪੀ ਗਿਆ, ਦੇਖ ਲੈ।
ਲੱਗਣ ਦੇ ਭੈਣ।
ਨੰਦ ਓਏ, ਓ ਨੰਦ, ਉਰੇ ਆ ਬੇਟਾ, ਸੁਣਾ ਕੇ ਗੱਲ, ਉਰੇ ਆ। ਆ ਜਾ ਉਰੇ। ਟਾਈਮ ਨਹੀਂ ਕਹਿੰਦਾ। ਓ ਰਾਜ ਭਈਆ ਹੈ ਬਬੂਆ, ਬਾਤ ਸੁਣਵਾ। ਹੱਸਦੇ ਆ। ਓ ਬਬੂਆ, ਬਾਤ ਸੁਣਵਾ ਰੇ। वहां से कस्सी लेके आओ, ਦਾਣਾ ਪੱਧਰ ਕਰੋ।
ਕੱਛੀ ਲੈ ਕਰ ਆਓ ਯਹਾਂ ਸੇ ਕੱਛੀ।
ਆ ਜਣਸਾ ਪੰਗੇ ਲੈਣੋਂ ਨਹੀਂ ਹਟ ਸਕਦੇ, ਦੇਖਿਓ ਹੁਣ ਆਹ ਕੋ ਕਰਦੇ ਆ ਵਿਹਲੇ। ਜਾਮ ਲਿਆ ਹੋਇਆ ਪੂਰਾ, ਪੂਰਾ ਜਾਮ ਲਿਆ ਹੋਇਆ। ਹਾਂ। ਹਾਂ ਓਏ ਪ੍ਰੀਤੀ ਜ਼ਿੰਟਾ, ਭਰ ਗਈ ਟਰਾਲੀ। ਮੂੰਹ ਸਾਲਾ ਬਾਹਲਾ ਡਾਕੂ ਬਣ ਜਾਣਾ ਮਾਨ ਸਿੰਘ ਵੀ।
ਕੰਡਾ ਲੱਗ ਗਿਆ ਜੀ। ਮੈਂ ਤੇ ਹਰਸ਼ ਫਿਰ ਬੈਠੇ ਆ ਗੱਡੀ 'ਚ। ਅੱਜ ਹੋਊ ਇੱਥੇ ਅੱਧੀ ਰਾਤ ਤੇ ਦਿਖਾਉਂਦੇ ਆ ਫਿਰ ਮਾਹੌਲ ਤੁਹਾਨੂੰ ਅੱਜ ਮੰਡੀ ਦਾ ਰਾਤ ਨੂੰ ਕੀ ਬਣਦਾ ਇੱਥੇ। ਇੱਕ ਕੰਡਾ ਇੱਧਰ ਚੱਲਦਾ ਜੀ, ਇੱਕ ਚੱਲਦਾ ਉਹ ਅੱਗੇ। ਪਰੇ ਹੋ ਜਾਓ ਪਰੇ, ਡਰਾਈਵਰ ਖਤਰਨਾਕ ਹੀ ਆ ਸਾਡਾ ਅੱਜ।
ਟਰੱਕਾਂ ਵਾਂਗੂ ਗੇਰ ਪੈਂਦੇ
ਲੰਡੀਆਂ ਜੀਪਾਂ ਵਾਲੇ ਸਰਦਾਰ ਆ ਗਏ ਅੱਜ।
ਆ। ਰੂੜੀ ਤੇ ਚੜ੍ਹ ਕੇ ਦੇਖੀ ਓਏ, ਉਹ ਭੈਣ ਚ ਹਾਰ ਨਹੀਂ ਬਚਦਾ।
ਛੱਡ ਦੇ ਜੋਬ ਖੱਚਰੇ ਖੱਚਰੇ ਕੰਮ ਨੂੰ। ਅੱਜ ਮੰਡੀ ਦਾ ਮਾਹੌਲ ਨਾ ਕਰਾਈਏ ਸਾਰਿਆਂ ਨੂੰ। ਹੌਲੀ ਹੌਲੀ ਸਾਲਿਆ, ਧੂੜ ਬਹੁਤ ਉੱਡਦੀ ਆ ਮਗਰ। ਮੰਡੀ ਭਰ ਗਈ ਆ ਨਾ ਇਹ ਦੋ ਦੋ ਦਿਨਾਂ ਚ ਹੀ।
ਏ ਲੰਡੀ ਜੀਪ ਤੇ ਜਾਂਦੇ ਅਸੀਂ, ਲੰਡੀ ਜੀਪ ਤੇ, ਲੰਡੀ ਜੀਪ ਤੇ ਜਾਂਦੇ ਬਾਬਾ ਜੀ। ਮੈਂ ਕਿਹੜੇ ਨਹੀਂ ਕਿਸੇ ਦੀ।
ਓਏ ਉਹ ਇੱਕ ਗਾਣਾ ਨਹੀਂ ਸੀਗਾ, ਜੀਪਾਂ ਉੱਤੇ ਮਰਦੀਆਂ ਥਾਰਾਂ ਵਾਲੀਆਂ। ਵਿੱਚ ਹੀ ਚੱਲ।
ਅੜ ਜਾ, ਕਿਹਦੇ ਜਾਣਾ
ਅੱਜ ਵੀਰਵਾਰ ਆ, ਫੁੱਲ ਅੱਡੇ 'ਚ ਰਸ਼ ਆ ਅੱਜ ਹੰਬੜਾਂ 'ਚ।
ਆ? ਇਹਨੂੰ ਕਿ ਆਇਆ ਤੈਨੂੰ ਛੱਡ ਆਈਏ। ਉਹ ਭੈਣ ਚੋਦ ਬਲੌਗ ਬਣਦਾ
ਫੁੱਲ ਰਸ਼ ਆ ਅੱਡੇ 'ਚ ਅੱਜ।
ਜੀਪਾਂ ਵਾਲੇ ਸਰਦਾਰ ਬਾਬਾ ਜੀ ਰੁਕਣੀ ਨਹੀਂ ਇਹ, ਮੂਹਰੇ ਆਉਂਦੇ ਹੋ। ਕਿੱਧਰ ਨੂੰ ਜਾਣਾ ਆਪਾਂ ਨੇ?
ਇੱਧਰ ਗੁਰਦੁਆਰਾ ਸਾਈਡ।
ਆ ਚੱਕ ਇੰਡੀਕੇਟਰ ਚੱਕ।
ਹੰਬੜਾਂ ਦਾ ਬਾਜ਼ਾਰ ਫੁੱਲ ਹੀ ਰਹਿੰਦਾ। ਤੱਕ ਵੀ ਚੱਲ ਖਜਰੇ।
ਦੇਖ ਮਿੱਤਰ।